ਹਾਂ, ਇਹ ਵੀ ਪੁੱਛ ਲਓ ਕਿੰਨੇ ਦੀ ਹੈ।
ਦੋ ਮੇਲੇ ਜਿੱਤੇ ਜੀ ਇਹ ਮੋਹਰਾ ਕੈਟਾਗਰੀ। ਆਪਣਾ ਲਹਿਰਾ ਬੇਗਾ ਹੀ ਹੈ ਜੀ।
ਲਓ ਜੀ, ਲਹਿਰਾ ਬੇਗਾ ਦੇ ਦਵਿੰਦਰ ਡੇਅਰੀ ਫਾਰਮ ਦੇ
ਮੋਹਰਾ ਬਾਈ ਆ, ਦੋ ਮੁਕਾਬਲੇ ਜਿੱਤੀ ਵੀ ਆ ਮੋਹਰਾ ਨਸਲ ਮੁਕਾਬਲੇ,
ਇਹਨਾਂ ਦਾ ਵੀ ਕਰਦੇ ਆ ਗੱਲ ਜੀ।
ਧਨੌਲਾ ਤੇ ਕੋਟੜਾ।
ਇਹ ਵੀ ਬਾਈ ਜੀ ਮੋਹਰਾ ਨਸਲੀ ਆ
ਹਾਂਜੀ ਬਾਈ,
ਲਹਿਰੇ ਬੇਗੇ ਤੋਂ ਆਇਆ ਬਾਈ।
ਹਾਂਜੀ ਬਾਈ।
ਤੇ ਮੇਲਾ ਹੀ ਇਹਨਾਂ ਦਾ, ਇਹ ਤਾਂ ਭੁੱਚੋ ਮੰਡੀ ਹੋ ਕਰੀ ਜਾਂਦੇ ਆ, ਮੇਲਾ ਹੀ ਇਹਨਾਂ ਦਾ ਲੱਗਿਆ। ਲਓ ਜੀ, ਮੋਹਰਾ ਨਸਲ ਦੇ ਜਾਨਵਰ ਆ। ਜੀ ਬਾਈ ਜੀ, ਕੀ ਨਾਂ ਜੀ?
ਗੁਰਵਿੰਦਰ ਸਿੰਘ ਆ ਜੀ।
ਦਵਿੰਦਰ ਸਿੰਘ, ਕਿਹੜਾ ਪਿੰਡ ਆ ਤੇ ਜਿਹੜੇ ਤੁਸੀਂ ਮੇਲੇ 'ਚ ਆਏ ਆ, ਮੈਨੂੰ ਲੱਗਦੀ ਲਹਿਰਾ ਬੇਗਾ ਲਿਖੀ ਬੈਠਾ ਤਾਂ ਸਮਝ ਲਓ ਮੇਲਾ ਤੁਹਾਡੇ ਪਿੰਡ 'ਚ ਹੀ ਲੱਗ ਰਿਹਾ ਨਾ
ਹਾਂ, ਸਾਡੇ ਪਿੰਡ 'ਚ ਹੀ ਮੇਲਾ, ਪਿੰਡ ਆਪਣਾ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ ਪੈਂਦਾ, ਤਹਿਸੀਲ ਲੁਧਿਆਣਾ।
ਜੀ। ਤੇ ਇਹ ਜਿਹੜੀ ਕਿਸਮ ਆ, ਕਿਹੜੀ ਨਸਲ ਆ ਜਿਹੜੀ ਇਹਨਾਂ ਦੀ? ਇਹ
ਇਹ ਮੋਹਰਾ ਨਸਲ ਆ ਜੀ।
ਮੋਹਰਾ ਨਸਲ।
ਹਾਂਜੀ, ਮੋਹਰਾ ਨਸਲ ਮੁਕਾਬਲੇ ਚੋਂ 3 ਮਹੀਨਿਆਂ ਦੀ ਨੇ ਦੋ ਮੇਲੇ ਜਿੱਤਿਆ ਜੀ। ਇੱਕ ਮੇਲਾ ਇਹ ਕੋਟੜਾ ਮੇਲਾ ਚੌੜਿਆਂ ਵਾਲਾ ਦਾ, ਆਪਣਾ ਮਾਨਸਾ ਜ਼ਿਲ੍ਹੇ 'ਚ ਪੈਂਦਾ ਕੋਟੜਾ, ਤੇ ਇੱਕ ਇਹ ਧਨੌਲਾ ਮੇਲਾ ਜੀ।
ਹਾਂ, ਅੱਛਾ।
3 ਮਹੀਨਿਆਂ ਦੀ ਸੀ ਮੋਹਰਾ ਜਿਹੜਾ ਨਸਲ ਮੁਕਾਬਲਾ ਸੀਗਾ।
ਇਹ ਕਿੰਨੀ ਕਿੰਨੀ ਉਮਰ ਦੇ ਆ? ਇੱਕ ਰਾਤ ਪਹਿਲਾਂ ਮੋਹ ਜਿਹੜੇ।
ਇਹ ਪੂਰੇ ਸਾਲ ਦੀ ਹੋ ਗਈ ਜੀ, ਇਹ 46 ਦਿਨਾਂ ਦੀ ਹੋ ਗਈ ਅੱਜ।
ਹਾਂਜੀ।
ਇਹ PC 575 ਦੀ ਹੈ, HLD ਦਾ ਸੀਮਨ, ਤੇ ਇਹ ਹੈਗੀ ਆ ਵੀਰਾਂ ਬਲੀ ਵਾਲੇ ਪ੍ਰਤਿਕਸ਼ ਬੁੱਲ ਦੀ।
ਅੱਛਾ, ਕਿੰਨੀ ਕੀ ਕੀਮਤ ਹੋਣੀ ਹੁਣ ਇਹਨਾਂ ਦੀ?
ਕੀਮਤ ਦਾ ਇਹ ਆਪਾਂ ਦੇਖੋ ਸੇਲ ਦਾ ਨਹੀਂ ਕਰਨੀ, ਜਿਹੜੀ ਚੀਜ਼ ਜਿੱਤ ਜੇ ਉਹਦੀ ਕੋਈ ਕੀਮਤ ਹੀ ਨਹੀਂ ਰਹਿੰਦੀ।
ਅੱਛਾ,
ਹਾਂ, ਤੇ ਆਪਾਂ ਵੇਚਣ ਵਾਸਤੇ ਨਹੀਂ, ਵੈਸੇ ਆਪਾਂ ਪ੍ਰਦਰਸ਼ਨੀ ਨਹੀਂ ਲੈ ਕੇ
ਤੇ ਹੋਰ ਵੀ ਘਰ ਤਾਂ ਰੱਖੇ ਹੋਣੇ ਆ ਤੁਸੀਂ ਕੋਈ ਡਾਂਗ?
ਘਰੇ। ਆਪਣੇ ਕੋਲੇ ਸਾਰੇ ਜਾਨਵਰ ਹੀ ਚੰਗੇ ਆ, ਤਕਰੀਬਨ 15-16 ਨਾਗਾ, ਜਿਹਦੇ ਚ ਆਪਾਂ 10-11 ਆਪਾਂ ਨਵੇਂ ਤਿਆਰ ਕਰ ਲਏ ਆ, ਤੇ 5-6 ਮੱਝਾਂ ਪੁਰਾਣੀਆਂ ਉਹ ਆਪਾਂ ਸੇਲ ਕਰੀ ਜਾਂਦੇ ਆ।
ਹਾਂ।
ਬਾਕੀ ਇਹਦੀ ਮਾਂ ਦਾ ਪਹਿਲੇ ਸੂਏ ਦਾ ਰਿਕਾਰਡ ਹੈਗਾ ਜੀ 13 13.5 ਲੀਟਰ ਦਾ, ਤੇ ਇਹਦੀ ਮਾਂ ਹੈਗੀ ਆ 18-19 ਲੀਟਰ ਵਾਲੀ।
ਹੂੰ। ਤੇ ਖੁਰਾਕ ਕਿਵੇਂ ਦਿੰਦੇ ਹੋ? ਖੁਰਾਕ ਕਿੰਨੀ ਕੁ ਹੁੰਦੀ ਹੈ ਇਹਨਾਂ ਦੀ? ਕਿਹੜੇ ਹਿਸਾਬ ਨਾਲ ਆਮ ਖੁਰਾਕ ਹੁੰਦੀ ਕਿ ਦੂਜੀ ਕੋਈ ਵੱਖਰੀ ਦਿੰਦੇ ਹੋ?
ਖੁਰਾਕ ਜਿਹੜੀ ਵੈਸੇ ਵੀਰੇ ਦੁੱਧ ਦਾ ਇਹਨੂੰ 6 ਲੀਟਰ ਦਿਨ ਦਾ ਚੰਗਾਈ ਦਾ ਸੀਗਾ, ਜਿਵੇਂ ਇਹ 3 ਮਹੀਨੇ 4 ਮਹੀਨੇ ਤੱਕ ਇਹਨੂੰ ਫੁੱਲ ਦੁੱਧ ਛੱਡਿਆ, ਤੇ ਉਸ ਤੋਂ ਬਾਅਦ ਜਦੋਂ 4 ਮਹੀਨੇ ਤੋਂ ਪਲੱਸ ਹੋ ਗਈ ਇਹ, ਉਦੋਂ ਇਹਨੂੰ ਥੋੜਾ ਦੁੱਧ ਘਟਾਦਾ ਸੀਗਾ, ਇਹਨੇ ਖੁਰਾਕ ਵੱਧ ਚੱਕਣੀ ਸਟਾਰਟ ਕਰਤੀ ਸੀਗੀ।
ਹੂੰ। ਹਾਂ। ਹੂੰ।
ਤੇ ਘਰ ਦੀ ਵੀ ਖੁਰਾਕ ਪਾਈ ਦੀ ਹੈ ਤੇ ਬਾਜ਼ਾਰੋਂ ਵੀ ਕਾਰਗਿਲ ਦੀ ਫੀਡ ਆਪਾਂ ਵਰਤਦੇ ਹਾਂ।
ਤੇ ਜਿਵੇਂ ਤੁਸੀਂ ਕਹਿਣਾ ਵੀ ਇੰਨੇ ਨਾਗ ਆ, ਤੇ ਸਰਕਾਰ ਵੱਲੋਂ ਕੋਈ ਜਿਵੇਂ ਸਰਕਾਰਾਂ ਵੱਡੇ ਵੱਡੇ ਦਾਅਵੇ ਤਾਂ ਕਰਦੀਆਂ ਵੀ ਕੋਈ ਖੇਤੀ ਵਿਭਿੰਨਤਾ ਅਪਣਾਓ, ਤੁਸੀਂ ਤਾਂ ਅਪਣਾਈ ਬੈਠੇ ਹੋ, ਤੇ ਇਹ ਕੋਈ ਸਰਕਾਰ ਕੋਈ ਦਿੰਦੀ ਆ ਲੋਨ ਜਾਂ ਕੋਈ ਸਬਸਿਡੀ ਵਾਸਤੇ ਕੋਈ?
ਨਹੀਂ, ਸਰਕਾਰ ਦੀ ਕੋਈ ਸਹਾਇਤਾ ਨਹੀਂ। ਨਹੀਂ, ਸਰਕਾਰ ਦੀ ਆਪਾਂ ਨੂੰ ਕੋਈ ਸਬਸਿਡੀ ਨਹੀਂ, ਕੋਈ ਸਹਾਇਤਾ ਨਹੀਂ ਕਿਸੇ ਪਾਸੇ।
ਤੇ ਜਦੋਂ ਕਈ ਵਾਰੀ ਚਲੋ ਰੱਬ ਨਾ ਕਰੇ ਕੋਈ ਬਿਮਾਰੀ ਹੋ ਜਾਂਦੀ ਹੈ ਜਾਂ ਕੋਈ ਹੋਰ ਕੁਦਰਤੀ ਆਫਤ ਆ ਜਾਂਦੀ ਹੈ, ਤੇ ਉਦੋਂ ਸਰਕਾਰਾਂ ਦਾ ਕੋਈ ਰਵੱਈਆ ਵੀ ਉਵੇਂ ਹੀ ਹੁੰਦਾ?
ਹਾਂਜੀ, ਨਹੀਂ ਕੋਈ ਨਹੀਂ, ਉਹ ਤਾਂ ਜੇ ਤੁਸੀਂ ਬੀਮਾ ਕਰਵਾ ਲਓਗੇ ਤਾਂ ਕੁਛ ਨਾ ਕੁਛ ਮਿਲ ਜੂ, ਉਹ ਕੰਪਨੀਆਂ ਬਹੁਤ ਕਰਦੀਆਂ, ਪਰ ਸਰਕਾਰ ਵੱਲੋਂ ਉਹਦੇ ਤੇ ਕੋਈ ਨਹੀਂ।
ਹਾਂ।
ਹੁਣ ਤਾਂ ਪੂਰੇ ਵੇਖਣ ਆਉਂਦੇ ਹੋਣੇ ਲੋਕ ਘਰਾਂ 'ਚ ਜਦੋਂ ਤੁਸੀਂ ਉਹ ਕਰਦੇ
ਹਾਂਜੀ ਬਾਈ, ਹੁਣ ਤਾਂ ਘਰੇ ਵੀ ਆਉਂਦੇ ਆ ਸਾਰੇ। ਇਹ ਤਕਰੀਬਨ ਇਹ 75 ਕੁ ਦਿਨਾਂ ਦੀ, 85 ਦਿਨਾਂ ਦੀ ਪਹਿਲਾਂ ਸੀਗੀ ਤੇ ਫਿਰ ਇਹ 90 92 ਦਿਨਾਂ ਦੀ ਹੋਈ ਸੀ। ਦੋ ਮੇਲੇ ਬਸ ਨੇ 10 ਦਿਨਾਂ ਦੀ ਜਿੱਤ ਲਈ ਸੀਗੀ।
ਅੱਛਾ।
ਹਾਂ, ਪਹਿਲਾਂ ਆਪਣਾ ਜਿਹੜਾ ਕੋਟੜਾ ਮੇਲਾ ਸੀ ਉਹ ਸੱਤਵਾਂ ਸਥਾਨ ਪ੍ਰਾਪਤ ਕੀਤਾ ਨੇ, ਧਨੌਲੇ ਮੇਲੇ ਤੋਂ ਤੀਜਾ ਸਥਾਨ ਪ੍ਰਾਪਤ ਕੀਤਾ।
ਠੀਕ ਹੈ। ਤੁਹਾਡਾ ਕੋਈ ਕੰਟੈਕਟ ਨੰਬਰ ਦੇ ਦਿਓ ਜੀ।
ਆਪਣਾ ਕੰਟੈਕਟ ਨੰਬਰ ਹੈਗਾ ਜੀ 8837728948 ਤੇ ਆਪਣਾ YouTube channel ਆ ਜੀ ਦਵਿੰਦਰ ਡੇਅਰੀ ਫਾਰਮ ਦੇ ਨਾਂ ਤੇ, Facebook page ਆ, ਉਹ ਸਾਹਮਣੇ ਦਿਖਾ ਦਿਓ ਬਾਈ।
ਠੀਕ ਹੈ। ਲਓ ਜੀ, ਦਵਿੰਦਰ ਡੇਅਰੀ ਫਾਰਮ ਲਹਿਰਾ ਬੇਗਾ, ਕਿਉਂਕਿ ਜਿਹੜਾ ਇਹ ਭੁੱਚੋ ਮੰਡੀ, ਇਹ ਮੰਡੀ ਜਿਹੜੀ ਇੱਥੇ ਪੈਂਦੀ ਹੈ ਭੁੱਚੋ ਦੀ, ਤੇ ਇਹ ਅਨਾਜ ਕੇ ਇੱਧਰ ਤੇ ਪਰ ਹੈ ਇਹ ਲਹਿਰਾ ਬੇਗੇ ਇਹ ਨਾਲ ਇਹਦੇ ਸਾਹਮਣੇ ਲਹਿਰਾ ਬੇਗਾ ਪਿੰਡ ਆ, ਤੇ ਇੱਥੋਂ ਦੇ ਵੀਰ ਆ ਜਿਹੜੇ ਇਹ ਆਪਦਾ ਇੱਥੇ ਮੇਲਿਆਂ 'ਚ ਇਹਨਾਂ ਨੇ ਮਾਣ ਵਧਾਇਆ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।